ਅਚੇ ਤਾਰ ਬੁਝਿਆਤਾ ਪਲਪਲ ਘੁੰਮਤਾ ਚਾਉਂ ਠੰਡਕ ਤੇਨਾ ਮੇਰਾ ਕਾਮ ਗਰਮੀ ਮੇ ਆਤਾ ਹੂ ਕਾਮ ਸਹੀ ਜਵਾਬ ਪੱਖਾ ਓ ਕਿਹੜੀ ਆਵਾਜ਼ ਹੈ ਜੋ ਸਾਰੇ ਸੁਣ ਸਕਦੇ ਹਨ ਪਰ ਤੁਸੀਂ ਨਹੀਂ ਸੁਣ ਸਕਦੇ ਸਹੀ ਜਵਾਬ ਤੁਹਾਡੇ ਕਰਾਟੇ ਕਿ ਨੱਕ ਵਿੱਚ ਮੇਰੇ ਧਾਗਾ ਦਰਜੀ ਦੇ ਘਰੋਂ ਮੈਂ ਬਾਗਾ ਸਹੀ ਜਵਾਬ ਬਟਨ ਮਾਂ ਮਰੂ ਮੈਂ ਕਟੂ ਤੂੰ ਕਿਉਂ ਰੋਈ ਸਹੀ ਜਵਾਬ ਪਿਆਜ਼ ਖੁਸ਼ਬੂ ਹੈ ਪਰ ਫੁੱਲ ਨਹੀਂ ਜਲਦੀ ਹੈ ਪਰ ਈਲਖਾ ਨਹੀਂ ਮੈਨੂੰ ਦੱਸੋ ਕੀ ਆ ਸਹੀ ਜਵਾਬ ਟੂਪ ਦੀ ਡੰਡੀ ਜੋ ਖਾਣ ਲਈ ਖਰੀਦਦੇ ਹਨ ਪਰ ਉਸਨੂੰ ਖਾਂਦੇ ਨਹੀਂ ਲਗਾਓ ਦਿਮਾਗ ਸਹੀ ਜਵਾਬ ਪਲੇਟ ਨਹੀਂ ਫਿਰ ਵੀ ਚਲਦੀ ਆ ਦੱਸੋ ਪਲਾ ਕੀ ਆ ਸਹੀ ਜਵਾਬ ਕੜੀ ਹਰੇ ਰੰਗ ਦੀ ਟੋਪੀ ਮੇਰੀ ਹਰੇ ਰੰਗ ਦਾ ਹੈ ਦੁਸ਼ਾਲਾ ਜਦੋਂ ਪੱਕ ਜਾਨੀ ਆ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ ਨਾਮ ਮੈਨੂੰ ਦੱਸੋ ਲਾਲਾ ਸਹੀ ਜਵਾਬ ਹਰੀ ਮਿਰਚ ਇੱਕ ਖੁੱਲੀ ਰਾਤ ਵਿੱਚ ਪੈਦਾ ਹੋਇਆ ਹਰੇ ਘਾਹ ਤੇ ਸੁੱਤਾ ਮੋਤੀ ਵਰਗੀ ਸੂਰਤ ਮੇਰੀ ਮੈਂ ਬਦਲਦੀ ਪੋਤੀ ਹਾਂ ਮੈਨੂੰ ਦੱਸੋ ਕੀ ਕੀ ਹਾਂ ਸਹੀ ਜਵਾਬ ਤਰੇਲ ਦੀ ਬੂੰਦ ਓਲਣੀ ਮੋਲਣੀ ਦਰਾਂ ਚ ਖੋਲਣੀ ਸਹੀ ਜਵਾਬ ਜੁੱਤੀ ਕਿ ਕਾਈ ਦੇਖਾ ਚੰਨ ਤਾਂ ਹੋਵੇ ਅਚੰਬਾ ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ ਸਹੀ ਜਵਾਬ ਆਕਾਸ਼ ਮਾਸੀ ਦੇ ਸਾਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂਦੀ ਮਾਂ ਨੂੰ ਕੀ ਕਹਿੰਦੇ ਹਨ ਸਹੀ ਜਵਾਬ ਨਾਨੀ ਨਾ ਗੋਠਲੀ ਨਾ ਬੀਜ ਦੇਖਿਆ ਹਰ ਮੌਸਮ ਵਿੱਚ ਵਿਕਦਾ ਵੇਖਿਆ ਸਹੀ ਜਵਾਬ ਕੇਲਾ ਇੱਕ ਸੰਦੂਕੜੀ ਚ 12 ਖਾਨੇ ਹਰ ਖਾਨੇ ਵਿੱਚ 30-30 ਦਾਣੇ ਬੁੱਝਣ ਵਾਲੇ ਬੜੇ ਸਿਆਣੇ ਸਹੀ ਜਵਾਬ ਸਾਲ ਮਹੀਨੇ ਅਤੇ ਦਿਨ ਬਾਤ ਪਾਵਾਂ ਬਤੋਲੀ ਪਾਵਾਂ ਸੁਣਵੇ ਭਾਈ ਕਾਕੜਿਆ ਇੱਕ ਸ਼ਖਸ ਮੈਂ ਐਸਾ ਠਿੱਠਾ ਧੌਣ ਲੰਮੀ ਸਿਰ ਆਕੜਿਆ ਸਹੀ ਜਵਾਬ ਊਂਟ ਹਰੇ ਡੱਬੀ ਪੀਲਾ ਮਕਾਨ ਉਸ ਵਿੱਚ ਬੈਠਾ ਰੁਲਦੂ ਰਾਮ ਸਹੀ ਜਵਾਬ ਪਪੀਤਾ ਤੇ ਬੀਚ ਸ਼ੀਸ਼ਿਆਂ ਦਾ ਟੋਬਾ ਕੰਡਿਆਂ ਦੀ ਵਾੜ ਬੁੱਝਣੀ ਆ ਤਾਂ ਬੁੱਝ ਨਹੀਂ ਤਾਂ ਹੋ ਜਾ ਬਾਹਰ ਤਨ ਸਹੀ ਜਵਾਬ ਅੱਖਾਂ ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ ਸਹੀ ਜਵਾਬ ਰਾਸ਼ੀ ਫਲ ਹਰੇ ਹਰੇ ਕੋਠੜੀ ਵਿੱਚ ਵਿਸ਼ਿਆ ਗਲੀਚਾ ਲਾਲ جواب تربوچ کس چیز ਦਾ ਸਿਰ ਹੈ ਪੂਛ ਹੈ ਪਰ ਸਰੀਰ ਨਹੀਂ ਹੈ ਸਹੀ ਜਵਾਬ ਇੱਕ ਸਿੱਕਾ ਮੇਰੇ ਕੋਲ ਸ਼ਹਿਰ ਹਨ ਪਰ ਘਰ ਨਹੀਂ ਜੰਗਲ ਹਨ ਪਰ ਰੁੱਖ ਨਹੀਂ ਅਤੇ ਨਦੀਆਂ ਹਨ ਪਰ ਪਾਣੀ ਨਹੀਂ ਮੱਕੀ ਹਾਂ ਸਹੀ ਜਵਾਬ ਇੱਕ ਨਕਸ਼ਾ ਨਿੱਕੀ ਜਹੀ ਪਿੱਦਣੀ ਪਿੱਦ ਪਿੱਦ ਕਰਦੀ ਸਾਰੇ ਜਹਾਨ ਦੀ ਲਿੱਦ ਇਕੱਠੀ ਕਰਦੀ ਸਹੀ ਜਵਾਬ ਚਾੜੂ ਭੋਕਰ 10 ਜਾਣੇ ਪਕਾਣ ਵਾਲੇ 32 ਜਾਣੇ ਖਾਣ ਵਾਲੇ ਝੰਡੂ ਕੁੜੀ ਸੁਮਿਟਣ ਵਾਲੀ ਮੌਜ ਤੜ ਸਾਂਭਣ ਤੇ ਸਹੀ ਜਵਾਬ ਉਂਗਲਾ ਦੰਦ ਜੀਬ ਅਤੇ ਟਿੱਡ ਬਾਪੂ ਕਹੇ ਤੇ ਅੜ ਜਾਂਦਾ ਚਾਚਾ ਕਹੇ ਤਾਂ ਖੁੱਲ ਜਾਂਦਾ ਸਹੀ ਜਵਾਬ ਮੂੰਹ ਬੰਦ ਤੇ ਖੁੱਲਾ ਮਾਂ ਜੰਮੀ ਨਹੀਂ ਪੁੱਤ ਬਨੇਰੇ ਬੈਠਾ ਸਹੀ ਜਵਾਬ ਅੱਗ ਅਤੇ ਤੂੰ ਉਹ ਕਿਹੜੀ ਚੀਜ਼ ਹੈ ਜਿਸਦੀਆਂ ਚਾਲ ਤਾਂ ਹਨ ਪਰ ਚੱਲ ਨਹੀਂ ਸਕਦਾ ਸਹੀ ਜਵਾਬ ਮੀਂਹ 12 ਆਏ ਪਿਓ ਪੁੱਤ ਘਰ ਬੈਠੀਆਂ ਮਾਵਾਂ 3 ਮਾ ਵੀ ਕਹਿੰਦੀ ਮਾਸੜਾ ਬੈ ਜਾ ਧੀ ਵੀ ਕਹਿੰਦੀ ਮਾਸੜਾ ਬੈ ਜਾ ਸਹੀ ਜਵਾਬ ਮਾ ਦਾ ਚੀਜਾ ਕੁੜੀ ਤਾਂ ਮਾਸੜ ਤੇ ਜੀਜੇ ਦਾ ਪਿਓ ਮਾ ਦਾ ਮਾਸੜ ਮੈਂ ਬਿਨਾ ਥੰਬਾਂ ਦੇ ਉੜ ਸਕਦਾ ਹਾਂ ਬਿਨਾ ਅੱਖਾਂ ਦੇ ਰੋ ਸਕਦਾ ਹਾਂ ਤੇ ਬਿਨਾ ਸਿਰ ਦੇ ਦੇਖ ਸਕਦਾ ਹਾਂ ਮੈਂ ਕੀ ਹਾਂ ਸਹੀ ਜਵਾਬ ਬੱਦਰ ਸਭ ਤੋਂ ਪਹਿਲਾਂ ਮੈਂ ਜੰਮਿਆ ਫਿਰ ਮੇਰਾ ਭਾਈ ਖਿੱਚ ਤੋਕੇ ਬਾਪੂ ਜੰਮਿਆ ਪਿੱਛੋਂ ਸਾਡੀ ਮਾਂ ਸਹੀ ਜਵਾਬ ਦੁੱਧ ਦਹੀਂ ਮੱਖਣ ਤੇ ਲੱਸੀ ਮੇਰੀ ਗਰਦਨ ਹੈ ਪਰ ਸਿਰ ਨਹੀਂ ਹੈ ਅਤੇ ਮੈਂ ਟੋਪੀ ਪੈਂਦਾ ਹਾਂ ਮੈਂ ਕੀ ਹਾਂ ਸਹੀ ਜਵਾਬ ਇੱਕ ਬੋਤਲ ਮੰਨ ਲਓ ਕਿ ਤੁਸੀਂ 10 ਵਾਲੀਆਂ ਵਾਲੀ ਬੱਸ ਵਿੱਚ ਸਫ਼ਰ ਕਰ ਰਹੇ ਹੋ ਦੋਸ ਯਾਤਰੀ ਉਤਰੇ ਅਤੇ ਚਾਰ ਚੜੇ ਦੂਸਰੇ ਸਟੈਂਡ ਤੇ ਪੰਜ ਉਤਰੇ ਤੇ ਦੋ ਚੜੇ ਅਗਲੇ ਸਟੈਂਡ ਤੇ ਦੋ ਉਤਰੇ ਤੇ ਤਿੰਨ ਚੜੇ ਹੁਣ ਦੱਸੋ ਕਿ バス ਵਿੱਚ ਕਿੰਨੇ ਯਾਤਰੀ ਸਫ਼ਰ ਕਰ ਰਹੇ ਹਨ ਇਸ ਦਾ ਜਵਾਬ ਕਮੈਂਟ ਵਿੱਚ ਦੱਸੋ ਧੰਨਵਾਦ